ਇਹ ਜਿਹੜੀ ਨਾਈਟ ਪੈਟਰੋਲਿੰਗ ਹੈ, ਇਸ ਐਕਟੀਵਿਟੀ ਸਾਡੀ ਕੰਟੀਨਿਊਸਲੀ ਜਾਰੀ ਰਹੇਗੀ। ਅਸੀਂ ਇੱਦਾਂ ਨਹੀਂ ਹੈ ਕਿ ਇੱਕ ਵਾਰੀ ਚਲਾਈ, ਕਿਉਂਕਿ ਅਸੀਂ ਕੀ ਵੇਖਦੇ ਹਾਂ ਕਿ ਕਈ ਲੋਕ ਕੀ ਕਰਦੇ ਹੈ ਕਿ ਸੁਬਹ ਜਦੋਂ ਉਹਨਾਂ ਦੇ ਘਰ ਕੋਈ ਕੂੜਾ ਕਲੈਕਟ ਕਰਨ ਆਉਂਦਾ, ਉਹ ਉਹਨਾਂ ਨੂੰ ਦਿੰਦੇ ਨਹੀਂ ਹੈ। ਸ਼ਾਮੀ ਪੂਰਾ ਦਿਨ ਭਰ ਦਾ ਜਿਹੜਾ ਕੂੜਾ ਇਕੱਠਾ ਹੋਤਾ ਹੈ, ਆਪਦੇ ਸਕੂਟਰ ਤੋਂ ਨਿਕਲਦੇ ਹੈ, ਗੱਡੀ ਤੋਂ ਨਿਕਲਦੇ ਹੈ ਔਰ ਜਿੱਧਰ ਉਹਨਾਂ ਨੂੰ ਥਾਂ ਦਿਖਦੀ ਹੈ, ਫੇਂਕ ਕੇ ਚਲੇ ਜਾਂਦੇ ਹੈ।
ਬਹੁਤ ਤੁਸੀਂ ਦੇਖਿਆ ਕਿ ਪੌਸ਼ ਇਲਾਕਿਆਂ ਦੇ ਵਿੱਚ ਵੀ ਕਾਰਪੋਰੇਸ਼ਨ ਦੀਆਂ ਟੀਮਾਂ ਨੇ ਗੱਡੀਆਂ ਵਾਲੇ ਲੋਕ ਦੇਖੇ ਜਿਹੜੇ ਬੋਰੀ ਭਰ ਭਰ ਕੇ ਕੂੜਾ ਲੈ ਕੇ ਆਉਂਦੇ। ਸਰ, ਇਹ ਉਹੀ ਲੋਕ ਨੇ ਜਿਹੜੇ ਕਾਰਪੋਰੇਸ਼ਨ ਨੂੰ ਕਹਿੰਦੇ ਨੇ ਕਿ ਕਾਰਪੋਰੇਸ਼ਨ ਕੰਮ ਨਹੀਂ ਕਰਦੀ, ਪਰ ਖੁਦ ਕੂੜਾ ਵੀ ਫੈਲਾਉਂਦੇ ਨੇ।
ਜੀ ਜੀ ਤੁਹਾਡੀ ਗੱਲ ਇੱਕਦਮ ਠੀਕ ਹੈ, ਕਿਉਂਕਿ ਅਸੀਂ ਡਿਸਪਾਈਟ ਕਿੰਨਾ ਵੀ ਪੜ੍ਹ ਲਏ, ਲੇਕਿਨ ਜਿਹੜੀ ਸਿਵਿਕ ਸੈਂਸ ਹੈ ਉਹ ਬਹੁਤ ਇੰਪੋਰਟੈਂਟ ਹੈ। ਇੱਕ ਮੋਰਲ ਰਿਸਪੋਂਸੀਬਿਲਿਟੀ ਹੈ ਸਾਡੀ ਤੇ ਆਪਦੇ ਸ਼ਹਿਰ ਦੇ ਪ੍ਰਤੀ। ਅਸੀਂ ਉਸ ਲੈਵਲ ਦੀ ਇਨਫੋਰਸਮੈਂਟ ਲੋਕਾਂ ਦੇ ਮਨ ਮੇਂ ਲੈ ਕੇ ਆਉਣੀ ਹੈ ਕਿ ਜੇਕਰ ਤੁਸੀਂ ਕੂੜਾ ਬਾਹਰ ਸੁੱਟਦੇ ਹੋ, ਅਗਰ ਅਸੀਂ ਦੇਖ ਲਿਆ ਕਿ ਬਈ ਉਸ 'ਤੇ ਜਿੱਦਾਂ ਲੋਕਾਂ ਦੇ ਅਮੇਜ਼ਨ ਦੇ ਪਾਰਸਲ ਆਉਂਦੇ, ਉਹ ਤੇ ਅਗਰ ਨਾਮ ਔਰ ਐਡਰੈਸ ਲਿਖਾ ਹੈ, ਅਸੀਂ ਉਹ ਪਾਰਸਲ ਚੱਕ ਕੇ ਉਹਨਾਂ ਦੇ ਘਰ ਲੈ ਕੇ ਜਾਣਾ ਔਰ ਉਸ 'ਤੇ ਚਲਾਨ ਕਰਨਾ।
ਕਿੰਨਾ ਕੁ ਜੁਰਮਾਨਾ ਲੱਗ ਰਿਹਾ ਜਦੋਂ ਚਲਾਨ ਇੱਕ ਕਾਰਪੋਰੇਸ਼ਨ ਦੇ ਅਫਸਰ ਕਰਨ, ਜੁਰਮਾਨਾ ਕਿੰਨਾ ਕੁ ਲੱਗ ਰਿਹਾ?
ਇਹ ਚਲਾਨ ਵੱਖਰੇ ਵੱਖਰੇ ਹੈ, ਜਿੱਦਾਂ ਗੰਦਗੀ ਫੈਲਾਉਣ ਦਾ ਪੰਜ ਸੌ ਰੁਪਏ ਹੈ, ਕ੍ਰਿਸ਼ੀ 'ਤੇ ਹਜ਼ਾਰ ਰੁਪਏ ਦਾ ਚਲਾਨ ਹੈ ਔਰ ਅੱਗ ਲਾਉਣ ਤੋਂ ਪੰਜ ਹਜ਼ਾਰ ਤੋਂ ਪੱਚੀ ਹਜ਼ਾਰ ਤੱਕ ਦਾ ਵੀ ਚਲਾਨ ਹੈ। ਅਸੀਂ different categories of challan.
Jan Hetaishi, T R P नहीं भरोसा आपका।
ਲੁਧਿਆਣਾ, ਜਿਸ ਨੂੰ ਸਮਾਰਟ ਸਿਟੀ ਵੀ ਕਿਹਾ ਜਾਂਦਾ, ਤਾਂ ਇਸ ਨੂੰ ਹੋਰ ਸਮਾਰਟ ਬਣਾਉਣ ਦੇ ਵਾਸਤੇ ਕਾਰਪੋਰੇਸ਼ਨ ਲਗਾਤਾਰ ਉਪਰਾਲੇ ਕਰ ਰਹੀ ਹੈ। ਤਾਂ ਜਿੱਥੇ ਸਵੇਰੇ ਤਾਂ ਕਾਰਪੋਰੇਸ਼ਨ ਦੇ ਸਫਾਈ ਸੇਵਕ ਸੜਕਾਂ ਤੇ ਉਤਰ ਕੇ ਸਾਫ਼ ਸਫਾਈ ਕਰ ਹੀ ਰਹੇ ਨੇ, ਪਰ ਹੁਣ ਰਾਤ ਨੂੰ ਵੀ ਅਫਸਰ ਜਿਹੜੇ ਨੇ ਉਹ ਸੜਕਾਂ ਤੇ ਜਾ ਕੇ ਜਿਹੜੇ ਲੋਕ ਰਾਤਾਂ ਨੂੰ ਕੂੜਾ ਬਚਦੇ ਬਚਾਉਂਦੇ ਸੁੱਟ ਜਾਂਦੇ ਨੇ, ਉਹਨਾਂ ਤੇ ਵੀ ਹੁਣ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਕੱਲ੍ਹ ਵੀ ਤੁਸੀਂ ਦੇਖਿਆ, ਅਸੀਂ ਕਈ ਵੀਡੀਓਜ਼ ਵੀ ਸਾਂਝੀਆਂ ਕੀਤੀਆਂ ਤੁਹਾਡੇ ਨਾਲ ਕਿ ਕਿਸ ਤਰੀਕੇ ਦੇ ਨਾਲ ਕਾਰਪੋਰੇਸ਼ਨ ਦੇ ਅਫਸਰ ਸੜਕਾਂ ਤੇ ਜਾ ਕੇ ਉਹ ਲੋਕਾਂ ਨੂੰ ਰੋਕ ਰਹੇ ਨੇ ਕੂੜਾ ਸਿੱਟਣ ਤੋਂ ਅਤੇ ਚਲਾਨ ਵੀ ਕਰ ਰਹੇ ਨੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਨਾਈਟ ਪੈਟਰੋਲਿੰਗ ਹੋਰ ਚੱਲੇਗੀ, ਉਸ ਤੇ ਜਾਣਕਾਰੀ ਲਵਾਂਗੇ। ਸਾਡੇ ਨਾਲ ਲੁਧਿਆਣਾ ਦੇ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਅਦਿੱਤਿਆ ਡੈਚਲਵਾਲ ਮੌਜੂਦ ਨੇ। ਸਰ, ਕੱਲ੍ਹ ਵੀ ਅਸੀਂ ਕਾਫੀ ਵੀਡੀਓਜ਼ ਦੇਖੀਆਂ ਨੇ, ਬਾਕਮਾਲ ਕਾਰਪੋਰੇਸ਼ਨ ਕੰਮ ਕਰ ਰਹੀ ਹੈ, ਬਹੁਤ ਸਾਰੇ ਲੋਕਾਂ ਦੇ ਚਲਾਨ ਵੀ ਕੀਤੇ ਨੇ। ਨਾਈਟ ਪੈਟਰੋਲਿੰਗ ਕਿੰਨੀ ਕੁ ਦੇਰ ਸਰ ਹੋਰ ਜਾਰੀ ਰਹੇਗੀ ਤੇ ਹੋਰ ਇਸ ਦਾ ਦਾਇਰਾ ਕਿੰਨਾ ਕੁ ਵਧਾਇਆ ਜਾ ਰਿਹਾ?
ਇਹ ਜਿਹੜੀ ਨਾਈਟ ਪੈਟਰੋਲਿੰਗ ਹੈ, ਇਸ ਐਕਟੀਵਿਟੀ ਸਾਡੀ ਕੰਟੀਨਿਊਸਲੀ ਜਾਰੀ ਰਹੇਗੀ। ਅਸੀਂ ਇੱਦਾਂ ਨਹੀਂ ਹੈ ਕਿ ਇੱਕ ਵਾਰੀ ਚਲਾਈ, ਕਿਉਂਕਿ ਅਸੀਂ ਕੀ ਵੇਖਦੇ ਹਾਂ ਕਿ ਕਈ ਲੋਕ ਕੀ ਕਰਦੇ ਹੈ ਕਿ ਸੁਬਹ ਜਦੋਂ ਉਹਨਾਂ ਦੇ ਘਰ ਕੋਈ ਕੂੜਾ ਕਲੈਕਟ ਕਰਨ ਆਉਂਦਾ, ਉਹ ਉਹਨਾਂ ਨੂੰ ਦਿੰਦੇ ਨਹੀਂ ਹੈ। ਸ਼ਾਮੀ ਪੂਰਾ ਦਿਨ ਭਰ ਦਾ ਜਿਹੜਾ ਕੂੜਾ ਇਕੱਠਾ ਹੋਤਾ ਹੈ, ਆਪਦੇ ਸਕੂਟਰ ਤੋਂ ਨਿਕਲਦੇ ਹੈ, ਗੱਡੀ ਤੋਂ ਨਿਕਲਦੇ ਹੈ ਔਰ ਜਿੱਧਰ ਉਹਨਾਂ ਨੂੰ ਥਾਂ ਦਿਖਦੀ ਹੈ, ਫੇਂਕ ਕੇ ਚਲੇ ਜਾਂਦੇ ਹੈ। ਇਸ ਤੋਂ ਕੀ ਹੈ ਕਿ ਸਾਡੇ ਸ਼ਹਿਰ ਦੀ ਵੀ ਦਿੱਖ ਖਰਾਬ ਹੋ ਰਹੀ ਹੈ, ਇੱਕ ਗਲਤ ਇਮੇਜ ਵੀ ਸਾਡੇ ਸ਼ਹਿਰ ਦੀ ਬਣਦੀ ਹੈ ਕਿ ਸਾਡਾ ਸ਼ਹਿਰ ਸਾਫ਼ ਨਹੀਂ ਹੈ। ਤੋ ਇਸ ਲਈ ਅਸੀਂ ਇਹ ਨਾਈਟ ਪੈਟਰੋਲਿੰਗ ਦੀ ਮੁਹਿੰਮ ਸ਼ੁਰੂ ਕੀਤੀ ਸੀਗੀ ਔਰ ਇਹ ਐਕਟੀਵਿਟੀ ਸਾਡੀ ਕੰਟੀਨਿਊਸਲੀ ਰਹੇਗੀ। ਇਹ ਐਨਫੋਰਸਮੈਂਟ ਅਸੀਂ ਕੰਟੀਨਿਊਸਲੀ ਕਰਦੇ ਰਹਾਂਗੇ।
ਜੀ ਸਰ, ਬਹੁਤ ਤੁਸੀਂ ਦੇਖਿਆ ਕਿ ਪੌਸ਼ ਇਲਾਕਿਆਂ ਦੇ ਵਿੱਚ ਵੀ ਕਾਰਪੋਰੇਸ਼ਨ ਦੀਆਂ ਟੀਮਾਂ ਨੇ ਗੱਡੀਆਂ ਵਾਲੇ ਲੋਕ ਦੇਖੇ ਜਿਹੜੇ ਬੋਰੀ ਭਰ ਭਰ ਕੇ ਕੂੜਾ ਲੈ ਕੇ ਆ ਰਹੇ। ਸਰ, ਇਹ ਉਹੀ ਲੋਕ ਨੇ ਜਿਹੜੇ ਕਾਰਪੋਰੇਸ਼ਨ ਨੂੰ ਕਹਿੰਦੇ ਨੇ ਕਿ ਕਾਰਪੋਰੇਸ਼ਨ ਕੰਮ ਨਹੀਂ ਕਰਦੀ, ਪਰ ਖੁਦ ਕੂੜਾ ਵੀ ਫੈਲਾਉਂਦੇ ਨੇ।
ਜੀ ਜੀ ਤੁਹਾਡੀ ਗੱਲ ਇੱਕਦਮ ਠੀਕ ਹੈ, ਕਿਉਂਕਿ ਅਸੀਂ ਡਿਸਪਾਈਟ ਕਿੰਨਾ ਵੀ ਪੜ੍ਹ ਲਏ, ਲੇਕਿਨ ਜਿਹੜੀ ਇੱਕ ਸਿਵਿਕ ਸੈਂਸ ਹੈ ਉਹ ਬਹੁਤ ਇੰਪੋਰਟੈਂਟ ਹੈ।
ਹਾਂ
ਇੱਕ ਮੋਰਲ ਰਿਸਪੋਂਸੀਬਿਲਿਟੀ ਹੈ ਸਾਡੀ ਸਾਰੇ ਸ਼ਹਿਰ ਦੇ ਪ੍ਰਤੀ।
ਹੂੰ
ਅਸੀਂ ਸਾਰੇ ਉਹੀ ਲੋਕ ਜਦੋਂ ਚੰਡੀਗੜ੍ਹ ਜਾਂਦੇ ਜਾਂ ਕਿਤੇ ਫੋਰਨ ਕੰਟਰੀਜ਼ ਮੇਂ ਜਾਂਦੇ, ਉਹ ਕੂੜਾ ਪੂਰੇ ਹੱਥ ਮੇ ਲੈ ਕੇ ਘੁੰਮਤੇ रहेंगे ਜਦੋਂ ਡਸਟਬਿਨ ਨਹੀਂ ਦਿਖੂਗੀ।
ਬਿਲਕੁਲ।
ਲੇਕਿਨ ਉਹੀ ਸੇਮ ਲੋਕ ਜਦੋਂ ਲੁਧਿਆਣਾ ਐਸੇ ਨਿਕਲेंगे, ਆਈਸਕ੍ਰੀਮ ਲਈ, ਰੈਪਰ ਲਿਆ, ਸੜਕ 'ਤੇ ਫੇਂਕਤਾ, ਕੁਛ ਵੀ ਲਿਆ, ਸੜਕ 'ਤੇ ਫੇਂਕਤਾ।
ਹੂੰ ਹੂੰ
ਤਾਂ ਇੱਕ ਉਹ ਮੋਰਲ ਰਿਸਪੋਂਸੀਬਿਲਿਟੀ ਲੋਕਾਂ ਦੀ ਸਾਡੇ ਸ਼ਹਿਰ ਦੇ ਪ੍ਰਤੀ ਪ੍ਰੋਪਰ ਨਹੀਂ ਹੈ। ਤਾਂ ਇਸ ਲਈ ਅਬ ਮੈਂ ਇਨਫੋਰਸਮੈਂਟ ਦੀ ਗੱਲ ਕਰ ਲੂੰ ਕਿ ਕਿਆ ਪਤਾ ਕਿ ਇਨਫੋਰਸਮੈਂਟ ਉੱਥੇ ਬੈਟਰ ਹੈ, ਸਾਡੇ ਤਾਂ ਇਨਫੋਰਸਮੈਂਟ ਅਸੀਂ ਨਹੀਂ ਕਰ ਰਹੇ।
ਹੂੰ
ਤਾਂ ਅਸੀਂ ਉਸ ਲੈਵਲ ਦੀ ਇਨਫੋਰਸਮੈਂਟ ਲੋਕਾਂ ਦੇ ਮਨ ਮੇਂ ਲੈ ਕੇ ਆਉਣੀ ਹੈ ਕਿ ਜੇਕਰ ਤੁਸੀਂ ਕੂੜਾ ਬਾਹਰ ਸਿੱਟੋਗੇ, ਅਗਰ ਅਸੀਂ ਦੇਖ ਲਿਆ ਕਿ ਬਈ ਉਸ 'ਤੇ ਜਿੱਦਾਂ ਲੋਕਾਂ ਦੇ ਅਮੇਜ਼ਨ ਦੇ ਪਾਰਸਲ ਆਉਂਦੇ, ਉਸ ਦੇ ਅਗਰ ਨਾਮ ਔਰ ਐਡਰੈਸ ਲਿਖਾ ਹੈ, ਅਸੀਂ ਉਹ ਪਾਰਸਲ ਚੱਕ ਕੇ ਉਹਨਾਂ ਦੇ ਘਰ ਲੈ ਕੇ ਜਾਣਾ, ਉਸ 'ਤੇ ਚਲਾਨ ਕਰਨਾ।
ਹੂੰ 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 ਅੱਛਾ, ਠੀਕ ਹੈ। ਹੁਣ ਤੱਕ ਸਰ ਕਿੰਨੇ ਕੁ ਚਲਾਨ ਕਰ ਦਿੱਤੇ ਨੇ ਕਾਰਪੋਰੇਸ਼ਨ ਨੇ?
ਅਸੀਂ ਆਲਮੋਸਟ ਸੌ ਤੇ ਨੇੜੇ ਤੇੜੇ ਸੌ ਹੰਡਰਡ ਪਲੱਸ ਚਲਾਨ ਕੀਤੇ ਹੈ ਨਾਈਟ ਪੈਟਰੋਲਿੰਗ ਦੇ।
ਜੀ ਸਰ, ਕਿੰਨਾ ਕੁ ਜੁਰਮਾਨਾ ਲੱਗ ਰਿਹਾ ਜਦੋਂ ਚਲਾਨ ਇੱਕ ਕਾਰਪੋਰੇਸ਼ਨ ਦੇ ਅਫਸਰ ਕਰ ਰਹੇ ਨੇ, ਜੁਰਮਾਨਾ ਕਿੰਨਾ ਕੁ ਲੱਗ ਰਿਹਾ?
ਇਹ ਚਾਲਾਨ ਵੱਖਰੇ ਵੱਖਰੇ ਹੈ, ਜਿੱਦਾਂ ਗੰਦਗੀ ਫੈਲਾਉਣ ਦਾ ਪੰਜ ਸੌ ਰੁਪਏ ਹੈ, ਕਿਸੇ 'ਤੇ ਹਜ਼ਾਰ ਰੁਪਏ ਦਾ ਚਲਾਨ ਹੈ ਔਰ ਅੱਗ ਲਾਉਣ ਤੋਂ ਪੰਜ ਹਜ਼ਾਰ ਤੋਂ ਪੱਚੀ ਹਜ਼ਾਰ ਤੱਕ ਦਾ ਵੀ ਚਲਾਨ ਹੈ।
ਠੀਕ ਹੈ।
ਅਸੀਂ ਡਿਫਰੈਂਟ ਕੈਟਾਗਰੀਜ਼ ਆਫ ਚਲਾਨ ਕੀਤੇ।
ਹੂੰ ਕੋਈ ਸਰ ਜਿਸ ਤਰ੍ਹਾਂ ਸੜਕਾਂ 'ਤੇ ਅਸੀਂ ਦੇਖ ਰਹੇ ਹਾਂ ਕਿ ਕਾਰਪੋਰੇਸ਼ਨ ਦੀਆਂ ਪਬਲਿਕ ਪ੍ਰੋਪਰਟੀਜ਼ 'ਤੇ ਪੋਸਟਰਸ ਲਗਾ ਜਾਂਦੇ ਨੇ, ਫਲੈਕਸਸ ਲਗਾ ਜਾਂਦੇ ਨੇ, ਉਹਨਾਂ ਦਾ ਸੁੰਦਰੀਕਰਨ ਕਿਸ ਤਰ੍ਹਾਂ ਕੀਤਾ ਜਾ ਰਿਹਾ ਅਤੇ ਉਸ 'ਤੇ ਵੀ ਕੋਈ ਕਾਰਵਾਈ ਕੀਤੀ ਜਾਵੇਗੀ?
ਜੀ ਜੀ ਜਿੱਦਾਂ ਅਸੀਂ ਦੇਖ ਰਹੇ ਹਾਂ, ਜਿੰਨੀ ਵੀ ਪਬਲਿਕ ਪ੍ਰੋਪਰਟੀਜ਼ ਹੈ, ਕਈ ਲੋਕ ਉਹ ਉਹਦੇ ਉੱਪਰ ਗ੍ਰੈਫਿਟੀ ਬਣਾ ਦਿੰਦੇ, ਉਹਦੇ ਉੱਪਰ ਫਲੈਕਸਸ ਲਾ ਦਿੰਦੇ, ਤਾਂ ਉਹ ਵੀ ਅਸੀਂ ਪੂਰਾ ਇੱਕ ਵਾਰ ਸ਼ਹਿਰ ਸੈਨੀਟਾਈਜ਼ ਕਰ ਰਹੇ ਹਾਂ।
ਹੂੰ
ਫਿਰ ਫਿਰ ਵੀ ਲੋਕ ਨਹੀਂ ਮੰਨेंगे ਤਾਂ ਅਸੀਂ ਡਿਫੇਸਮੈਂਟ ਆਫ ਪਬਲਿਕ ਪ੍ਰੋਪਰਟੀ ਦੀ ਉਹਨਾਂ ਦੇ ਅਗੇਂਸਟ ਐਫ ਆਈ ਆਰ ਵੀ ਕਰਾਂਗੇ ਔਰ ਉਹਦੀ ਵੀ ਅਸੀਂ ਕਾਰਵਾਈ ਕਰਾਂਗੇ।
ਜੀ ਸਰ, ਕੋਈ WhatsApp number ਕੁਝ ਜਾਰੀ, ਹੈਲਪਲਾਈਨ ਨੰਬਰ ਕਰੋਗੇ ਜੇ ਕੋਈ ਕੂੜਾ ਸਿੱਟ ਰਿਹਾ, ਕੋਈ ਫੋਟੋ ਉਸ ਦੀ ਭੇਜ ਸਕੇ, ਕੁਛ ਇੱਦਾਂ ਦਾ ਕਾਰਪੋਰੇਸ਼ਨ ਉਪਰਾਲਾ ਕਰ ਰਹੀ ਹੈ?
ਇਹ ਸਾਡਾ ਇੱਕ ਉਪਰਾਲਾ ਹੈ ਜੋ ਅਸੀਂ ਅਗਲੇ ਹਫਤੇ ਤੋਂ ਸ਼ੁਰੂ ਕਰਨ ਲੱਗੇ ਹਾਂ। ਉਹਦੇ ਵਿੱਚ ਕੀ ਹੈ ਕਿ WhatsApp number ਅਸੀਂ ਜਾਰੀ ਕਰਾਂਗੇ, ਪਾਇਲਟ ਬੇਸਿਸ 'ਤੇ ਕੁਝ ਵਾਰਡਸ ਮੇਂ ਆਪਾਂ ਸ਼ੁਰੂ ਕਰਾਂਗੇ। ਉਹਦੇ ਵਿੱਚ ਕੀ ਹੈ, ਜਦੋਂ ਵੀ ਕੋਈ ਸਾਨੂੰ ਫੋਟੋ ਆਏਗੀ ਕੂੜੇ ਦੀ ਤੋ ਵਿਦਇਨ ਫੋਰਟੀ ਏਟ ਆਵਰਸ ਅਸੀਂ ਉਹ ਕੂੜਾ ਉੱਥੋਂ ਚੁਕਾਉਣਗੇ। ਇਨਫੈਕਟ not just ਕੂੜਾ, ਕੁਛ ਔਰ ਵੀ ਸਾਨੂੰ ਇਸ਼ੂ ਆਉਂਦੇ, ਅਸੀਂ ਉਸ 'ਤੇ ਵੀ ਕਾਰਵਾਈ ਕਰਾਂਗੇ।
ਸਰ, ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਮੇਰੀ ਸਾਰੇ ਲੋਕਾਂ ਨੂੰ ਯਹੀ ਅਪੀਲ ਹੈ ਕਿ ਲੁਧਿਆਣਾ ਸਾਡਾ ਸ਼ਹਿਰ ਹੈ, ਇਹਨੂੰ ਜਿਹੜੀ ਸਾਫ਼ ਰੱਖਣ ਦੀ ਰਿਸਪੋਂਸੀਬਿਲਿਟੀ ਸਾਡੇ ਸਾਰੇ ਸ਼ਹਿਰ ਵਾਸੀਆਂ ਦੀ ਹੈ। ਅਸੀਂ ਇਹ ਛੇ ਹਜ਼ਾਰ ਲੋਕ ਤੀਹ ਲੱਖ ਲੋਕਾਂ ਦਾ ਕੂੜਾ ਚੱਕਦੇ ਹੈ, ਲੇਕਿਨ ਸਾਡੇ ਸ਼ਹਿਰ ਵਾਸੀ ਜੇਕਰ ਸਾਡਾ ਸਪੋਰਟ ਕਰੇਂਗੇ ਤਾਂ ਅਸੀਂ ਇੰਦੌਰ ਔਰ ਸੂਰਤ ਤੋਂ ਕੰਪੇਅਰ ਨਹੀਂ ਕਰਨਾ, ਸਾਡਾ ਸ਼ਹਿਰ ਅਸੀਂ ਇੰਨਾ ਸਾਫ਼ ਕਰ ਦੇਂਗੇ ਕਿ ਉਹ ਬਾਕੀ ਸ਼ਹਿਰ ਸਾਡੇ ਸ਼ਹਿਰ ਤੋਂ ਸਫਾਈ ਨੂੰ ਕੰਪੇਅਰ ਕਰੇਂਗੇ।
ਜੀ
ਇਸ ਲਈ ਸਾਡੇ ਸ਼ਹਿਰ ਨੂੰ ਸਾਫ਼ ਰੱਖਣ ਲਈ ਸਾਡਾ ਸਪੋਰਟ ਕਰੋ, ਸਾਡੀ ਮਦਦ ਕਰੋ। ਅਸੀਂ ਕਾਰਪੋਰੇਸ਼ਨ ਤੁਹਾਡੇ ਨਾਲ ਹੈ, ਤੁਸੀਂ ਸਾਡਾ ਮਦਦ ਕਰੋ। ਅਸੀਂ ਸਾਡੇ ਸ਼ਹਿਰ ਨੂੰ ਨੰਬਰ ਵਨ ਸਾਫ਼ ਔਰ ਸਵੱਛ ਸ਼ਹਿਰ ਬਣਾਉਣਾ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਜੀ। ਤਾਂ ਲੁਧਿਆਣੇ ਨੂੰ ਸਮਾਰਟ ਸਿਟੀ ਦੇ ਵੱਲ ਵਧਾਉਣ ਦੇ ਵਾਸਤੇ ਤਾਂ ਇੱਕ ਹੋਰ ਉਪਰਾਲਾ ਕਾਰਪੋਰੇਸ਼ਨ ਵੱਲੋਂ ਕੀਤਾ ਜਾ ਰਿਹਾ। ਤਾਂ ਲਗਾਤਾਰ ਹੁਣ ਜਿਹੜੇ ਅਫਸਰ ਨੇ ਦਿਨੇ ਤਾਂ ਲੋਕਾਂ ਦਾ ਕੰਮ ਕਰਨਗੇ ਹੀ ਕਰਨਗੇ, ਪਰ ਰਾਤ ਨੂੰ ਉਹ ਫਿਰ ਨਾਈਟ ਪੈਟਰੋਲਿੰਗ ਵੀ ਕਰਨਗੇ ਕਿ ਦੇਖਣਗੇ ਕਿ ਲੋਕ ਸੜਕਾਂ 'ਤੇ ਕੂੜਾ ਸਿੱਟ ਤਾਂ ਨਹੀਂ ਰਹੇ। ਤਾਂ ਵਧੇਰੇ ਅਪਡੇਟਸ ਨਾਲ ਜੁੜੇ ਰਹੋ। ਕੈਮਰਾਮੈਨ ਬੰਟੀ ਦੇ ਨਾਲ ਸਨਮਜੀਤ ਸਿੰਘ ਕਲਾ, Jan Hetaishi. ਧੰਨਵਾਦ।